ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani Akhand Bani ਦੇਖ ਰਹੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਮੈਂ ਪ੍ਰੀਤ ਸੈਣੀ ਸਵਾਗਤ ਕਰਦਾ ਤੁਹਾਡੇ ਆਪਣੇ ਪਸੰਦੀਦਾ ਪ੍ਰੋਗਰਾਮ ਸਫਰੇ ਸਿੱਖੀਜ਼ਮ ਦੇ ਵਿੱਚ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ ਪ੍ਰੋਗਰਾਮ ਦੇ ਵਿੱਚ ਅਸੀਂ ਹਮੇਸ਼ਾ ਤੁਹਾਡੇ ਨਾਲ ਉਹ ਗੱਲਾਂ ਸਾਂਝੀਆਂ ਕਰਦੇ ਹਾਂ ਜੋ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਅਤੇ ਸਿੱਖ ਪੰਥ ਨਾਲ ਜੁੜੀਆਂ ਹੁੰਦੀਆਂ ਨੇ। ਗੁਰਬਾਣੀ ਦੇ ਵਿੱਚ ਇੱਕ ਫਰਮਾਨ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤੇ ਇੱਕ ਸਮਾਂ ਉਹ ਹੁੰਦਾ ਸੀ ਜਦੋਂ ਘਰ ਦੇ ਵਿੱਚ ਧੀ ਹੁੰਦੀ ਸੀ ਤੇ ਸਾਡੇ ਮੱਥੇ ਤੇ ਵੱਟ ਪੈ ਜਾਂਦਾ ਸੀ, ਹਾਏ ਬਗਾਨਾ ਧਨ ਆ ਗਿਆ ਹੈ, ਬੋਝ ਆ ਗਿਆ ਹੈ। ਪਰ ਅੱਜ ਕੁਝ ਪਰਿਵਾਰ ਅਜਿਹੇ ਨੇ ਜੋ ਧੀਆਂ ਦੀ ਲੋਹੜੀ ਵੀ ਪੁੱਤਾਂ ਵਾਂਗ ਮਨਾਉਂਦੇ ਨੇ ਤੇ ਇੱਕ ਅਜਿਹੇ ਹੀ ਪਰਿਵਾਰ ਦੇ ਕੋਲ ਅੱਜ ਅਸੀਂ ਆਏ ਹਾਂ ਜਿਹਨਾਂ ਦੇ ਘਰ ਪਰਮਾਤਮਾ ਨੇ ਧੀ ਦਿੱਤੀ ਹੈ। ਵੈਸੇ ਤਾਂ ਪਰਿਵਾਰ ਆਸਟ੍ਰੇਲੀਆ ਦੇ ਵਿੱਚ ਸੈਟਲਡ ਹੈ, ਬਟ ਪੰਜਾਬ ਆਏ ਹੋਏ ਨੇ ਤੇ ਆਓ ਉਹਨਾਂ ਨੂੰ ਮਿਲ ਕੇ ਵਧਾਈ ਵੀ ਦਿੰਦੇ ਹਾਂ। ਤੇ ਓਬਵੀਅਸ ਉਹ ਵਧਾਈ ਦੇ ਪਾਤਰ ਨੇ, ਗੁਰਸਿੱਖ ਪਰਿਵਾਰ ਹੈ ਤੇ ਕਿਉਂਕਿ ਇਹ ਫਰਕ ਸਮਾਜ ਦੇ ਵਿੱਚ ਮੁਕਾਉਣਾ ਬਹੁਤ ਔਖਾ ਹੈ। ਅੱਜ ਵੀ ਬਹੁਤ ਕਮਜ਼ਰਵ ਅਜਿਹੇ ਹੈ ਨੇ ਜੋ ਜੰਮਦੀਆਂ ਧੀਆਂ ਨੂੰ ਕਦੇ ਨਾਲੀਆਂ 'ਚ ਸੁੱਟ ਦਿੰਦੇ ਨੇ ਤੇ ਕਦੇ ਗਟਰਾਂ 'ਚ ਸੁੱਟੀਆਂ ਹੁੰਦੀਆਂ ਨੇ। ਨਿਊਜ਼ ਤੁਸੀਂ ਫਲੈਸ਼ ਹੁੰਦੀਆਂ ਚੈਨਲਸ ਦੇ ਉੱਤੇ ਵੀ ਦੇਖਦੇ ਹੋ। ਆਓ ਸਭ ਤੋਂ ਪਹਿਲਾਂ ਇਸ ਪਰਿਵਾਰ ਨੂੰ ਵਧਾਈ ਦਿੰਦੇ ਹਾਂ। ਤੁਹਾਨੂੰ ਬਹੁਤ ਬਹੁਤ ਵਧਾਈ ਹੋਵੇ ਜੀ, ਲੋਹੜੀ ਦੀਆਂ ਵੀ ਤੇ ਧੀ ਹੋਣ ਦੀਆਂ ਵੀ।
Thank you so much.
ਤੁਹਾਨੂੰ ਵੀ ਜੀ।
ਬਹੁਤ ਬਹੁਤ ਤੁਹਾਨੂੰ ਵਧਾਈਆਂ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹਾਂਗਾ ਕਿ ਜਦੋਂ ਵੀ ਮਤਲਬ ਬੇਟੀ ਨੇ ਜਦੋਂ ਜਨਮ ਲਿਆ ਤਾਂ ਸਭ ਤੋਂ ਪਹਿਲੀ ਚੀਜ਼ ਤੁਹਾਡੇ ਜ਼ਿਹਨ ਦੇ ਵਿੱਚ ਕੀ ਆਈ ਸੀ?
ਮੈਂ ਬਹੁਤ ਹੀ ਜ਼ਿਆਦਾ ਗਲੈਡ ਸੀ because ਮੈਨੂੰ ਇੱਕ ਬੇਬੀ ਗਰਲ ਹੀ ਚਾਹੀਦੀ ਸੀ ਅਤੇ ਮੇਰੀ ਸਿਸਟਰ ਨੂੰ ਵੀ ਬੇਬੀ ਗਰਲ ਹੀ ਚਾਹੀਦੀ ਸੀ, ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਕਿ ਇੰਡੀਅਨ ਕਮਿਊਨਿਟੀ ਦੇ ਵਿੱਚ ਯੂਜਲੀ ਲੋਕ ਇੱਕ ਮੁੰਡਾ ਹੀ ਮੰਗਦੇ ਆ, ਜੋ ਮੇਰੇ ਅੱਜ ਤੱਕ ਵੀ ਸਮਝ ਨਹੀਂ ਆਇਆ ਕਿਉਂ, ਕਿਉਂਕਿ ਮੇਰੇ ਲਈ ਇੱਕ ਮੁੰਡਾ ਅਤੇ ਕੁੜੀ ਦੋਨੋਂ ਇਕੁਅਲ ਨੇ ਬਿਲਕੁਲ।
ਮੁੰਡਾ ਤੇ ਕੁੜੀ ਦੋਨੋਂ ਇਕੁਅਲ ਨੇ। ਤੇ ਤੁਹਾਡੀ ਕੀ ਐਕਸਪੈਕਟੇਸ਼ਨ ਸੀ, ਤੁਹਾਡੀ ਬੇਟੀ ਵਾਸਤੇ ਸੀ, ਬੇਟੇ ਵਾਸਤੇ ਸੀ?
ਅਸੀਂ ਦੋਨਾਂ ਵਾਸਤੇ ਸੋਚਿਆ ਪਿਆ ਸੀ। ਅਸੀਂ ਲਾਈਕ ਜੋ ਬੇਟਾ ਹੋਇਆ ਉਸ ਵਾਸਤੇ ਕੀ ਕਰਾਂਗੇ, ਬੇਟੀ ਹੋਈ ਉਸ ਵਾਸਤੇ ਕੀ ਕਰਾਂਗੇ। ਅਸੀਂ ਈਵਨ ਨਾਮ ਸੋਚੇ ਪਏ ਸੀ, ਜੇ ਕੁੜੀ ਹੋ ਗਈ ਉਹਨੂੰ ਕਿਸ ਫੀਲਡ ਵਿੱਚ ਪਾਵਾਂਗੇ। ਅਸੀਂ ਸਾਰਾ ਫਿਊਚਰ ਪਲੈਨਿੰਗ ਕੀਤੀ ਹੋਈ ਸੀ ਪਹਿਲਾਂ।
ਫਿਊਚਰ ਪਲਾਨ ਕੀਤਾ ਹੋਇਆ ਸੀ, ਕਿਉਂਕਿ ਅਸਲ ਮਾਪੇ ਤਾਂ ਉਹੀ ਹੁੰਦੇ ਨੇ ਜਿਹੜੇ ਕਿ ਬੱਚਿਆਂ ਦਾ ਭਵਿੱਖ ਦੇਖਦੇ ਹੋਏ, ਸੋਚਦੇ ਹੋਏ ਹਰ ਚੀਜ਼ ਸੋਚਣ ਤੇ ਜੋ ਫਰਕ ਕਰਦੇ ਨੇ ਕਿ ਧੀ ਹੋ ਗਈ ਹੈ, ਬਗਾਨਾ ਧਨ ਹੈ ਤੇ ਅਸੀਂ ਹੁਣ ਕੀ ਕਰਾਂਗੇ। ਜਾਂ ਕਈ ਪਰਿਵਾਰ ਮੈਂ ਅਜਿਹੇ ਵੀ ਵੇਖੇ ਨੇ ਕਿ ਪੁੱਤ ਦੀ ਲਾਲਸਾ ਦੇ ਵਿੱਚ ਪਰਿਵਾਰ ਦੇ ਮੈਂਬਰ ਵਧਾਈ ਜਾਂਦੇ ਨੇ, ਚਾਰ ਚਾਰ ਪੰਜ ਪੰਜ ਧੀਆਂ ਹੁੰਦੀਆਂ ਨੇ ਤੇ ਉਹਨਾਂ ਨੂੰ ਇੰਤਜ਼ਾਰ ਰਹਿੰਦਾ ਹੈ ਪੁੱਤ ਦਾ, ਤੇ ਜਦਕਿ ਉਹਨਾਂ ਧੀਆਂ ਨੂੰ ਚੰਗੀ ਕੁਆਲੀਫਿਕੇਸ਼ਨ ਨਹੀਂ ਦੇ ਸਕਦੇ, ਚੰਗੀ ਐਜੂਕੇਸ਼ਨ ਨਹੀਂ ਦੇ ਸਕਦੇ, ਚੰਗੀ ਪਰਵਰਿਸ਼ ਨਹੀਂ ਦੇ ਸਕਦੇ। ਤੁਸੀਂ ਅੰਕਲ ਜੀ ਸਾਰੀ ਜ਼ਿੰਦਗੀ ਹੰਢਾਈ ਹੈ, ਦੁਨੀਆਦਾਰੀ ਵੇਖੀ ਹੈ, ਤੇ ਤੁਸੀਂ ਅਜੋਕੇ ਸਮੇਂ ਦੇ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੋ ਅੱਜ ਵੀ ਧੀਆਂ ਤੇ ਪੁੱਤਾਂ ਦੇ ਵਿੱਚ ਫਰਕ ਕਰਦੇ ਕਰਦੇ ਨੇ?
ਦੇਖੋ ਜੀ, ਸਾਡੇ ਤੇ ਵੇਖਣ ਤੇ ਪਤਾ ਲੱਗ ਜਾਂਦਾ। ਅਸੀਂ ਵੀ ਦਸਤਾਰ ਬੰਨ੍ਹਦੇ ਹਾਂ, ਸਾਡੇ ਬੱਚਿਆਂ ਵੀ ਦਸਤਾਰ ਬੰਨ੍ਹਦੀਆਂ। ਸਾਨੂੰ ਤੇ ਇੱਥੋਂ ਹੀ ਤੁਸੀਂ ਦੇਖ ਲਓ, ਇਹਦੇ 'ਚ ਕੋਈ ਫਰਕ ਨਹੀਂ ਸਮਝਦੇ ਅਸੀਂ। ਜੋ ਅਸੀਂ ਬੱਚਿਆਂ ਨੂੰ, ਬੇਟੀ ਬੈਠੀ ਹੈ ਮੇਰੀ, ਉਹ ਵੀ ਦਸਤਾਰ ਸਜਾਉਂਦੀ ਹੈ, ਇਹ ਵੀ ਦਸਤਾਰ ਸਜਾਉਂਦੀ ਹੈ, ਅਤੇ ਸਾਡੇ 'ਤੇ ਕੋਈ ਫਰਕ ਨਹੀਂ ਗਾ। ਅਸੀਂ ਤਾਂ ਬਰਾਬਰ ਹੀ ਸਮਝਦੇ ਹਾਂ। ਅਤੇ ਬਾਕੀ ਦੁਨੀਆਂਦਾਰੀ 'ਚ ਚੇਂਜ ਆਉਣ ਦੀ ਲੋੜ ਹੈ ਬਹੁਤ ਜ਼ਿਆਦਾ।
ਇਹ ਸਮੇਂ ਨਾਲ ਉਮੀਦ ਵੀ ਸਮੇਂ ਨਾਲ ਚੇਂਜ ਆ ਜਾਏਗੀ।
ਸਮੇਂ ਦੇ ਨਾਲ ਨਾਲ ਚੇਂਜ ਆ ਜਾਏਗਾ। ਪਰ ਤੁਸੀਂ ਜਿੰਨੀ ਜ਼ਿੰਦਗੀ ਹੰਢਾਈ ਹੈ, ਤੁਹਾਨੂੰ ਲੱਗਿਆ ਕਿ ਉਦੋਂ ਤੋਂ ਲੈ ਕੇ ਹੁਣ ਤੱਕ ਕੀ ਚੇਂਜ ਆਇਆ ਹੈ ਦੁਨੀਆ ਦੇ ਵਿੱਚ? ਲੋਕਾਂ ਦੀ ਸੋਚ ਬਦਲੀ ਹੈ? ਜੇ ਬਦਲੀ ਹੈ ਤਾਂ ਕਿਸ ਪੱਧਰ ਤੱਕ, ਕਿਸ ਹੱਦ ਤੱਕ ਬਦਲੀ ਹੈ?
ਸੋਚ ਤੇ ਵੈਸੇ ਤੇ ਜੋ ਆਪਾਂ ਇਹ ਸੋਚਿਆ ਜਾਏ ਵੀ ਬੇਟੇ ਦਾ ਕੋਈ ਕਿਤੇ ਕਰਨਾ ਹੋਏ ਕਾਰਜ, ਕਿਤੇ ਰਿਸ਼ਤਾ ਕਰਨਾ ਹੋਏ, ਬੇਟੀ ਦਾ ਕਰਨਾ ਹੋਏ, ਇਹਦੇ ਚਾਲੀ ਕਾਫੀ ਡਿਫਰੈਂਸ ਹੈ। ਅਸੀਂ ਕਾਫੀ ਕੁਝ ਸੋਚਣ ਦੀ ਲੋੜ ਆ ਸਾਨੂੰ ਵੀ ਆਪਾਂ ਕਿਉਂ ਸਾਨੂੰ ਬੇਟੀ ਦਾ ਰਿਸ਼ਤਾ ਕਰਨ ਲੱਗੇ ਪਰੇਸ਼ਾਨੀਆਂ ਆਉਂਦੀਆਂ ਨੇ।
ਬਿਲਕੁਲ।
ਹਾਂਜੀ, ਅਤੇ ਜੋ ਬੇਟੇ ਵਾਸਤੇ ਸਾਨੂੰ ਉਨੀ ਪਰੇਸ਼ਾਨੀ ਨਹੀਂ ਆਉਂਦੀ। ਇਹ ਸਾਨੂੰ ਕਾਫੀ ਇਹਦੇ 'ਚ ਸੋਚ ਵੀ ਸਾਰੇ ਪਰਿਵਾਰਾਂ ਨੂੰ ਸੋਚਣਾ ਚਾਹੀਦਾ ਵੀ ਅਸੀਂ ਜਿਹੜਾ ਇਹ ਤੇ ਬੇ ਬੇਟੀ ਵਾਲਿਆਂ ਨੂੰ ਇਹ ਪਰੇਸ਼ਾਨੀ ਕਿਸੇ ਨੂੰ ਨਾ ਆਉਂਦੀ ਹੈ।
ਬੇਟੀ ਵਾਲਿਆਂ ਨੂੰ ਇਹ ਪਰੇਸ਼ਾਨੀ ਕਿਸੇ ਨੂੰ ਨਾ ਆਉਂਦੀ ਹੈ, ਕਿਉਂਕਿ ਬਹੁਤ ਸਾਰੇ ਸਾਡੇ ਸਿੱਖ ਬੱਚੇ ਅਜਿਹੇ ਹੈ ਨੇ ਜੋ ਦਮਾਲਾ ਸਜਾਉਣ ਤੋਂ ਪਹਿਲਾਂ ਜਾਂ ਦਸਤਾਰ ਸਜਾਉਣ ਤੋਂ ਪਹਿਲਾਂ ਸੋਚਦੇ ਨੇ ਕਿ ਸਾਡਾ ਪਤਾ ਨਹੀਂ ਕੱਲ੍ਹ ਨੂੰ ਵਿਆਹ ਹੋ ਗਿਆ, ਸਾਨੂੰ ਚੰਗੀ ਕੁੜੀ ਮਿਲੂਗੀ ਨਹੀਂ ਮਿਲੂਗੀ। ਬਹੁਤ ਸਾਰੀਆਂ ਬੀਬੀਆਂ ਵੀ ਅਜਿਹੀਆਂ ਨੇ ਜਿਨ੍ਹਾਂ ਨੂੰ ਇਹ ਐਕਸਕਿਊਜ਼ ਦਿੰਦੇ ਹੋਏ ਸੁਣਿਆ ਹੈ ਕਿ ਜਾਂ ਉਹਨਾਂ ਨੂੰ ਬੱਚਿਆਂ ਨੂੰ ਰੋਕ ਦਿੱਤਾ ਜਾਂਦਾ ਹੈ ਪਰਿਵਾਰ ਵੱਲੋਂ ਹੀ ਕਿ ਪੁੱਤ ਅਗਰ ਤੂੰ ਦਮਾਲਾ ਸਜਾਉਣਾ ਸ਼ੁਰੂ ਕਰਤਾ ਤੇ ਕੱਲ੍ਹ ਨੂੰ ਤੇਰੇ ਆਨੰਦ ਕਾਰਜ ਨਹੀਂ ਹੋਣੇ, ਉਹਨਾਂ ਵਾਸਤੇ ਸਾਨੂੰ ਮੁੰਡਾ ਲੱਭਣਾ ਔਖਾ ਹੋ ਜਾਣਾ, ਕਿਉਂਕਿ ਅਗਰ ਤੂੰ ਦਮਾਲਾ ਸਜਾਉਂਦੀ ਹੋਈ ਜਾਂ ਤੂੰ ਦਸਤਾਰ ਸਜਾਉਂਦੀ ਹੋਈ ਤਾਂ ਕੱਲ੍ਹ ਨੂੰ ਲੋਕਾਂ ਦੇ ਵਿੱਚ ਜਾ ਕੇ ਗੱਲਬਾਤ ਕਰਨੀ, ਰਿਸ਼ਤਾ ਮੰਗਣਾ ਕਿਤੇ ਨਾ ਕਿਤੇ ਔਖਾ ਹੋ ਜਾਂਦਾ। ਇਹ ਚੀਜ਼ਾਂ ਮੇਰੀਆਂ ਆਪਣੀਆਂ ਅੱਖੀਂ ਵੇਖੀਆਂ ਨੇ, ਆਪ ਲੋਕਾਂ ਦੇ ਵਿੱਚ ਜਿਹਨਾਂ ਵਿੱਚ ਵਿਚਰਿਆ ਉਹਨਾਂ ਨੇ ਆਪ ਦੱਸੀਆਂ ਨੇ। ਪਰ ਬਹੁਤ ਸਾਰੇ ਬੱਚੇ ਅੱਜ ਕੱਲ੍ਹ ਅਵੇਅਰ ਹੋ ਰਹੇ ਨੇ ਸਿੱਖੀ ਨੂੰ ਲੈ ਕੇ। ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੀਆਂ ਜਥੇਬੰਦੀਆਂ ਅਜਿਹੀਆਂ ਨੇ ਜਿਹੜੀਆਂ ਬੱਚਿਆਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਜਾਗਰੂਕਤਾ ਫੈਲਾ ਰਹੀਆਂ ਨੇ ਕਿ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੇ ਜਿਸ ਹਿਸਾਬ ਦੇ ਨਾਲ ਕਾਫਲਾ ਤੋਰਿਆ ਸੀ, ਉਹ ਕਾਫਲਾ ਕਦੇ ਰੁਕੇ ਨਾ, ਸਿੱਖੀ ਦਾ ਉਹ ਕਾਫਲਾ ਉਸੇ ਤਰੀਕੇ ਦੇ ਨਾਲ ਅੱਗੇ ਵੱਧਦਾ ਰਹੇ। ਤੁਹਾਡੇ ਤੋਂ ਭੈਣ ਜੀ ਇੱਕ ਚੀਜ਼ ਹੋਰ ਜਾਣਨੀ ਚਾਹਾਂਗਾ ਕਿ ਤੁਸੀਂ ਮਤਲਬ ਪਹਿਲਾਂ ਤੋਂ ਹੀ ਦਮਾਲਾ ਸਜਾਉਂਦੇ ਸੀ ਜਾਂ ਮੈਰਿਜ ਤੋਂ ਬਾਅਦ ਸਜਾਉਣਾ ਸ਼ੁਰੂ ਕੀਤਾ?
ਨਹੀਂ, ਮੈਂ ਪਹਿਲੇ ਤੋਂ ਹੀ ਸਜਾਉਂਦੀ ਸੀ। ਮੈਂ ਸਕੂਲ ਟਾਈਮ 'ਚ ਹਲੇ ਅਸੀਂ, ਕਿਉਂਕਿ ਸਟੱਡੀਜ਼ 'ਤੇ ਇੰਨਾ ਜ਼ੋਰ ਸੀ, ਮੇਰੇ ਪੇਰੈਂਟਸ ਨੇ ਵੀ ਕਦੇ ਸਾਨੂੰ ਫੋਰਸ ਨਹੀਂ ਕੀਤਾ। ਉਹ ਵੀ ਹਿੰਦੂ ਫੈਮਿਲੀ ਤੋਂ ਹੀ ਸੀਗੇ ਪਹਿਲੇ ਅਤੇ ਉਹਨਾਂ ਨੇ ਸਾਰੇ ਫੈਮਿਲੀ ਨੇ ਫਿਰ ਬਾਅਦ 'ਚ ਅੰਮ੍ਰਿਤ ਛਕਿਆ ਸੀ। ਪਰ ਸਾਨੂੰ ਜਿਵੇਂ ਹਿਸਟਰੀ ਸਿਖਾਉਂਦੇ ਸੀ ਪਾਪਾ ਮੰਮਾ ਅਤੇ ਸਾਨੂੰ ਐਜੂਕੇਸ਼ਨ ਦਿੱਖੀ ਦਿੱਤੀ ਹੈ ਸਿੱਖੀ ਵਿੱਚ। ਉਸ ਤੋਂ ਬਾਅਦ ਜਦੋਂ ਅਸੀਂ ਆਸਟ੍ਰੇਲੀਆ ਚਲੇ ਗਏ, ਉਸ ਤੋਂ ਬਾਅਦ ਅਸੀਂ ਖੁਦ ਆਪਣਾ, ਮੇਰੀ ਮੇਰੀ ਸਿਸਟਰ ਔਰ ਮੇਰਾ ਬ੍ਰਦਰ, ਤਿੰਨਾਂ ਨੇ ਅਸੀਂ ਆਪ ਪੜ੍ਹੀ ਗੁਰਬਾਣੀ ਅਤੇ ਆਪ ਰਿਸਰਚ ਕੀਤੀ ਅਤੇ ਉਸ ਤੋਂ ਬਾਅਦ ਅਸੀਂ ਕਾਫੀ ਪ੍ਰਭਾਵਿਤ ਹੋਏ ਅਤੇ ਆਪ ਹੀ ਅਸੀਂ ਡਿਸਾਈਡ ਕੀਤਾ ਕਿ ਅਸੀਂ ਅੰਮ੍ਰਿਤ ਛਕਣਾ ਚਾਹੁੰਦੇ ਅਤੇ ਦਮਾਲਾ ਸਜਾਉਣਾ ਚਾਹੁੰਦੇ ਹਾਂ।
ਮਤਲਬ ਤੁਸੀਂ ਆਪ ਸਟੱਡੀ ਕਰਕੇ, ਹਿਸਟਰੀ, ਸਿੱਖ ਹਿਸਟਰੀ ਪੜ੍ਹ ਕੇ, ਗੁਰਬਾਣੀ ਪੜ੍ਹ ਕੇ, ਮਤਲਬ ਉਹਨੂੰ ਪੜ੍ਹਿਆ ਨਹੀਂ ਤੁਸੀਂ, ਐਕਚੁਅਲੀ ਉਹਨੂੰ ਧਾਰਨ ਕੀਤਾ। ਤੇ ਤਾਂ ਤੁਸੀਂ ਮਤਲਬ ਇੱਕ ਹੋਰ ਚੀਜ਼ ਜ਼ਰੂਰ ਜਾਣਨਾ ਚਾਹਾਂਗਾ ਕਿ ਹਿੰਦੂ ਪਰਿਵਾਰ 'ਚ ਹੁੰਦੇ ਹੋਏ ਤੁਸੀਂ ਜਿੱਦਾਂ ਦੱਸਿਆ ਕਿ ਹਿੰਦੂ ਪਰਿਵਾਰ 'ਚ ਤੁਸੀਂ ਸਿੱਖੀ ਦੇ ਵਿੱਚ, ਹਾਂਜੀ ਉਹ ਫਾਦਰ ਸੀਗੇ, ਤੇ ਮਤਲਬ ਇਹ ਲਗਨ ਕਿੱਥੋਂ ਲੱਗੀ ਬਾਣੀ ਪੜ੍ਹਨ ਦੀ ਜਾਂ ਗੁਰੂ ਦੇ ਲੜ ਲੱਗਣ ਦੀ? ਕਿਸੇ ਨੇ ਲਗਾਈ ਜਾਂ ਆਪਣੇ ਆਪ ਹੀ ਮਨ ਉੱਧਰ ਨੂੰ ਜਾਣਾ ਸ਼ੁਰੂ ਹੋਇਆ?
ਮੇਰੇ ਫਾਦਰ ਐਕਚੁਅਲੀ ਅਖੰਡ ਕੀਰਤਨੀ ਜਥੇ ਵਿੱਚ ਬਹੁਤ ਵਿਚਰਦੇ ਸੀਗੇ ਅਤੇ ਉਹ ਉਹਨਾਂ ਉਹ ਉਸ ਤੋਂ ਪਹਿਲੇ ਵੀ ਕਈ ਉਹਨਾਂ ਦੀ ਕੰਪਨੀ ਹੀ ਐਵੇਂ ਦੀ ਹੋ ਗਈ ਕਿ ਉਹਨਾਂ ਨੇ ਸਾਰੀ ਫੈਮਿਲੀ ਨੇ ਹੀ ਅੰਮ੍ਰਿਤ ਛਕ ਲਿਆ ਸੀਗਾ।
ਸਾਰੀ ਫੈਮਿਲੀ ਨੇ ਹੀ ਅੰਮ੍ਰਿਤ ਛਕ ਲਿਆ ਸੀ। ਵੈਸੇ ਵੀ ਅਗਰ ਤੁਸੀਂ ਬਾਣੀ ਦੇ ਨਾਲ ਜੁੜੋਗੇ ਤਾਂ ਬਾਣੀ ਦੇ ਧਾਰਨੀ ਆਪਣੇ ਆਪ ਹੋ ਜਾਓਗੇ। ਸਾਨੂੰ ਲੋੜ ਹੈ ਬਸ ਦਿਲੋਂ ਬਾਣੀ ਨੂੰ ਕੰਠ ਕਰਨ ਦੀ, ਬਾਣੀ ਪੜ੍ਹਨ ਦੀ, ਬਾਣੀ ਦੇ ਨਾਲ ਜੁੜਨ ਦੀ, ਆਪਣੇ ਬੱਚਿਆਂ ਨੂੰ ਬਾਣੀ ਦੇ ਨਾਲ ਜੋੜਨ ਦੀ। ਬਹੁਤ ਸਾਰੇ ਅੱਜ ਕੱਲ੍ਹ ਪ੍ਰਚਾਰਕ ਅਜਿਹੇ ਵੀ ਹੈ ਨੇ ਜੋ ਬਾਣੀ ਦਾ ਕੂੜ ਪ੍ਰਚਾਰ ਕਰਦੇ ਨੇ। ਵੈਸੇ ਬਾਣੀ ਤਾਂ ਸਰਵ ਸਾਂਝੀ ਹੈ ਤੇ ਬਾਣੀ ਦਾ ਕਦੇ ਕੂੜ ਪ੍ਰਚਾਰ ਨਹੀਂ ਹੋ ਸਕਦਾ, ਪਰ ਉਹ ਗੁਰਮਤ ਦੀ ਥਾਂ ਤੇ ਮਨਮਤ ਪ੍ਰਚਾਰਦੇ ਨੇ, ਜਿਸ ਚੀਜ਼ ਦਾ ਬਹੁਤ ਪਾਸਿਓਂ ਖੰਡਨ ਵੀ ਕੀਤਾ ਜਾਂਦਾ, ਵਿਰੋਧ ਵੀ ਕੀਤਾ ਜਾਂਦਾ। ਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਅਗਰ ਕੋਈ ਵੀ ਪ੍ਰਚਾਰਕ ਗਲਤ ਪ੍ਰਚਾਰ ਕਰ ਰਿਹਾ ਹੈ ਗੁਰਬਾਣੀ ਦਾ ਤਾਂ ਜਾਂ ਗਲਤ ਵਿਆਖਿਆ ਕਰ ਰਿਹਾ ਤਾਂ ਉਸ ਦਾ ਅਸੀਂ ਵਿਰੋਧ ਕਰੀਏ, ਕਿਉਂਕਿ ਅਗਰ ਅਸੀਂ ਵਿਰੋਧ ਨਹੀਂ ਕਰਾਂਗੇ, it means ਸਾਨੂੰ ਆਪ ਹੀ ਉਸ ਚੀਜ਼ ਦੀ ਨੌਲੇਜ ਨਹੀਂ ਹੈ। ਅਸੀਂ ਅਥਾਹ ਗਿਆਨ ਦੇ ਵਿੱਚੋਂ ਜਿਹੜਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੈ, ਉਹਦੇ ਵਿੱਚੋਂ ਅਗਰ ਥੋੜ੍ਹਾ ਜਿਹਾ ਗਿਆਨ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਉਹ ਵੀ ਅਗਰ ਅਸੀਂ ਕਿਸੇ ਤੋਂ ਲੈ ਰਹੇ ਹਾਂ ਤੇ ਗਲਤ ਲੈ ਕੇ ਜਾ ਰਹੇ ਹਾਂ ਅੱਗੇ, ਤੇ ਸੋਚ ਲਓ ਤੁਸੀਂ ਆਪਣੇ ਬੱਚਿਆਂ ਨੂੰ ਜਾਂ ਆਪਣੀਆਂ ਨਵੀਆਂ ਪੀੜ੍ਹੀਆਂ ਪਨੀਰੀਆਂ ਨੂੰ ਅਸੀਂ ਉਹੀ ਗਲਤ ਪਰੋਸਾਂਗੇ ਤੇ ਬੱਚਿਆਂ ਦੀ ਜ਼ਹਿਨੀਅਤ ਇੱਕ ਗਲਤ ਪਲੇਟਫਾਰਮ ਦੇ ਉੱਤੇ ਖੜ੍ਹੀ ਹੋ ਜਾਏਗੀ। ਜੋ ਅੱਜ ਕਿਹਾ ਜਾ ਰਿਹਾ, ਕਿਆਸ ਲਗਾਏ ਜਾ ਰਹੇ ਨੇ ਕਿ ਹਰ ਪਾਸਿਓਂ ਮਿਲਾਵਟ ਕੀਤੀ ਜਾ ਰਹੀ ਹੈ ਇਤਿਹਾਸ ਤੋਂ ਲੈ ਕੇ ਸਾਡੇ ਧਾਰਮਿਕ ਸ਼ਾਸਤਰਾਂ ਦੇ ਵਿੱਚ, ਪਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਮਿਲਾਵਟ ਕਰਨਾ ਨਾ ਮੁਮਕਿਨ ਹੈ। ਪਰ ਹਾਂ, ਉਸ ਦਾ ਵੀ ਤੁਹਾਨੂੰ ਤਾਂ ਹੀ ਫਾਇਦਾ ਹੈ ਜੇਕਰ ਅਸੀਂ ਉਸ ਨੂੰ ਪੜ੍ਹਨਾ ਸ਼ੁਰੂ ਕਰਾਂਗੇ। ਤੁਹਾਡੇ ਤੋਂ ਪੁੱਛਣਾ ਚਾਹਾਂਗਾ ਕਿ ਤੁਸੀਂ ਕੀ ਸੋਚਦੇ ਹੋ, ਧੀਆਂ ਤੇ ਪੁੱਤਾਂ ਦੇ ਵਿੱਚ ਤੁਹਾਨੂੰ ਕੀ ਕੋਈ ਫਰਕ ਨਜ਼ਰ ਆਉਂਦਾ ਹੈ ਜਾਂ ਮਾਪਿਆਂ ਨੇ ਕਦੀ ਤੁਹਾਡੇ ਵਿੱਚ ਜਾਂ ਭਰਾ ਦੇ ਵਿੱਚ ਕਦੀ ਫਰਕ ਕੀਤਾ?
ਨਹੀਂ, ਮੇਰੇ ਪੇਰੈਂਟਸ ਨੇ ਕਦੀ ਨਹੀਂ ਮੇਰੇ ਬ੍ਰਦਰਸ ਅਤੇ ਮੇਰੇ ਵਿੱਚ ਫਰਕ ਕੀਤਾ। ਈਵਨ ਕਿ ਮੇਰੇ ਡੈਡੀ ਹਮੇਸ਼ਾ ਮੈਨੂੰ ਮੋਟੀਵੇਟ ਕਰਦੇ ਹੈ ਵੀ ਜਿਵੇਂ ਮੈਂ ਜੇ ਨਹੀਂ ਬਾਹਰ ਜ਼ਿਆਦਾ ਜਾਣਾ ਚਾਹੁੰਦੀ, ਜਿਵੇਂ ਸਕੂਟੀ ਵਗੈਰਾ ਡਰਾਈਵ ਨਹੀਂ ਕਰਨਾ ਚਾਹੁੰਦੀ, ਉਹ ਮੋਟੀਵੇਟ ਕਰਦੇ ਹੈ ਵੀ ਆਪਣਾ ਕੰਮ ਤੁਸੀਂ ਆਪ ਜਾ ਕੇ ਸਕੂਟੀ 'ਤੇ ਕਰੋ। ਵੀ ਉਹ ਮੈਨੂੰ ਮੋਟੀਵੇਟ ਕਰਦੇ ਆ ਵੀ ਤੁਸੀਂ ਵੀ ਬਾਹਰ ਜਾਓ ਜਾਂ ਜਿਵੇਂ ਸ਼ੋਪ ਵਗੈਰਾ 'ਤੇ ਜਾਓ। ਵੀ ਸਾਡੇ ਘਰ ਵਿੱਚ ਕੋਈ ਐਵੇਂ ਦਾ ਭੇਦਭਾਵ ਨਹੀਂ ਕੀਤਾ।
ਮਤਲਬ ਕਦੀ ਇਹ ਤਾਂ ਨਹੀਂ ਕਿਹਾ ਜਾਂਦਾ ਕਿ ਨਹੀਂ ਪੁੱਤ, ਬ੍ਰਦਰ ਚੱਲ ਜੂਗਾ, ਤੈਨੂੰ ਜਾਣ ਦੀ ਲੋੜ ਨਹੀਂ ਹੈਗੀ, ਇੰਨੀ ਇੰਨੀ ਰਾਤ ਹੋ ਗਈ, ਤੂੰ ਕੀ ਕਰਦੀ ਪਈ ਸੀ, ਰੋਕ ਟੋਕ ਕੁਛ?
ਨਹੀਂ, ਉਹ ਕਹਿੰਦੇ ਸਗੋਂ ਬ੍ਰਦਰ ਕਿਉਂ ਜਾ ਰਿਹਾ, ਤੂੰ ਜਾ। ਉਹ ਹੋਰ ਮੋਟੀਵੇਟ ਕਰਦੇ ਆ ਵੀ ਵੀ ਖੁੱਲ੍ਹੋ, ਵੀ ਸੁਸਾਇਟੀ ਅੱਜ ਕੱਲ੍ਹ ਇੰਨੀ ਮਤਲਬ ਐਡਵਾਂਸ ਹੈ ਵੀ ਉਹਦੇ ਨਾਲ ਜਿਹੜਾ ਬੰਦੇ ਨੂੰ ਐਡਜਸਟ ਹੋਣਾ ਚਾਹੀਦਾ।
ਬਿਲਕੁਲ ਜੀ, ਕਿਉਂਕਿ ਅਗਰ ਅਸੀਂ ਕਹਿੰਦੇ ਹਾਂ ਕਿ ਧੀਆਂ ਤੇ ਪੁੱਤਾਂ ਦੇ ਵਿੱਚ ਫਰਕ ਨਹੀਂ ਹੈ ਤਾਂ ਸਾਨੂੰ ਧੀਆਂ ਨੂੰ ਓਨੀ ਫਰੀਡਮ ਦੇਣੀ ਚਾਹੀਦੀ ਹੈ ਤੇ ਧੀਆਂ ਦੇ ਉੱਤੇ ਓਨਾ ਭਰੋਸਾ ਪੁੱਤਾਂ ਵਾਂਗ ਕਰਨਾ ਚਾਹੀਦਾ ਕਿ ਧੀਆਂ ਹਰ ਚੀਜ਼ ਦਾ ਸਾਹਮਣਾ ਕਰ ਸਕਦੀਆਂ ਨੇ। ਜੇ ਕੋਈ ਸੜਕ ਉੱਤੇ ਚੱਲਦਾ ਹੋਇਆ ਮਾੜੀ ਨਜ਼ਰ ਵੀ ਰੱਖਦਾ ਹੈ, ਧੀ ਪਤਾ ਹੈ ਕਿ ਚਪੇੜ ਮਾਰ ਕੇ ਹੀ ਆਏਗੀ, ਉਸ ਤੋਂ ਹਰਾਸ਼ ਹੋ ਕੇ ਨਹੀਂ ਆਏਗੀ। ਉਹ ਧੀ ਦੇ ਅੰਦਰ ਜਜ਼ਬਾ ਉਦੋਂ ਜਾਗੇਗਾ ਜੇਕਰ ਅਸੀਂ ਧੀਆਂ ਨੂੰ ਪੁੱਤਾਂ ਵਾਂਗ ਪਾਲਿਆ ਹੋਏਗਾ। ਸਭ ਤੋਂ ਪਹਿਲਾਂ ਤਾਂ ਅੰਕਲ ਜੀ ਤੁਹਾਨੂੰ ਕਹਾਂਗਾ, ਤੁਸੀਂ ਬਹੁਤ ਵਧਾਈ ਦੇ ਪਾਤਰ ਹੋ। ਤੁਸੀਂ ਆਪਣੀ ਪੋਤੀ ਦੀ ਲੋਹੜੀ ਮਨਾ ਰਹੇ ਹੋ, ਪਹਿਲੀ ਲੋਹੜੀ ਪੁੱਤਾਂ ਵਾਂਗ ਮਨਾ ਰਹੇ ਹੋ ਤੁਸੀਂ, ਉਹਦੀਆਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ। ਪਰ ਮੈਂ ਆਪਣੀ ਪੂਰੀ ਟੀਮ ਵੱਲੋਂ ਸਭ ਤੋਂ ਵੱਧ ਵਧਾਈ ਤੁਹਾਨੂੰ ਇਸ ਪਰਵਰਿਸ਼ ਵਾਸਤੇ ਦੇਣਾ ਚਾਹਾਂਗਾ ਜੋ ਪਰਵਰਿਸ਼ ਤੁਸੀਂ ਆਪਣੇ ਬੱਚਿਆਂ ਨੂੰ ਦਿੱਤੀ ਹੈ। ਮੈਂ ਜ਼ਰੂਰ ਇਹ ਚੀਜ਼ ਜਾਣਨਾ ਚਾਹਾਂਗਾ, ਦਿਲੋਂ ਜਾਣਨਾ ਚਾਹਾਂਗਾ, ਸਾਡੀ ਸੰਗਤ ਵੀ ਜਾਣਨਾ ਚਾਹੇਗੀ ਕਿ ਮਤਲਬ ਇਹ ਖਿਆਲ ਤੁਹਾਡੇ ਜ਼ਿਹਨ ਦੇ ਵਿੱਚ ਕਿੱਥੋਂ ਮਤਲਬ ਫੁਰਨਾ ਫੁਰਿਆ ਕਿ ਮੈਂ ਆਪਣੇ ਬੱਚਿਆਂ ਨੂੰ ਪੂਰੀ ਫਰੀਡਮ ਦੇ ਕੇ ਅਜਿਹੀ ਸੁਸਾਇਟੀ ਵਾਸਤੇ ਤਿਆਰ ਕਰਾਂਗਾ ਕਿ ਜੋ ਅੱਗੇ ਜਾ ਕੇ ਸਿੱਖ ਕੌਮ ਦੀ ਮਜ਼ਬੂਤ ਮਜ਼ਬੂਤ ਨੀਂਹ ਬਣਦੀ ਹੋਵੇ।
ਵੇਖੋ ਜੀ, ਮੈਂ ਮੇਰਾ ਜਨਮ ਇੱਕ ਨਾ ਹਰਿਆਣੇ ਦੇ ਪਿੰਡ 'ਚ ਹੋਇਆ ਜੀ।
ਉੱਥੋਂ ਮੈਂ ਸ਼ੁਰੂ ਤੋਂ ਮੈਨੂੰ ਕੁਦਰਤ ਵੱਲੋਂ ਦੇਣ ਹੈ, ਨਾ ਮੈਂ ਕਦੀ ਕਿਸੇ 'ਤੇ ਡੇਰੇ ਤੱਕ ਅੱਜ ਤੱਕ ਨਹੀਂ ਗਿਆ। ਡੇਰੇ ਵਾਲਿਆਂ ਦੇ ਮੈਨੂੰ ਖਿਲਾਫ ਸ਼ੁਰੂ ਤੋਂ ਨਫ਼ਰਤ ਹੈ। ਮੈਂ ਨਾ ਕਦੀ ਉਹਨਾਂ, ਜਦੋਂ ਦੀ ਮੈਂ ਹੋਸ਼ ਸੰਭਾਲੀ ਹੈ, ਨਾ ਮੈਨੂੰ ਕਦੀ ਸਿੱਖਿਆ ਦੀ ਕੁਦਰਤੀ ਤੌਰ 'ਤੇ ਹੈ। ਅਤੇ ਬਾਕੀ ਜਿਹੜੇ ਸਿੱਖਿਆ ਹੈ ਗੁਰੂ ਘਰ ਨਾਲ ਜੁੜਨਾ, ਬਾਣੀ ਆਪ ਪੜ੍ਹਾਂਗੇ ਤਾਂ ਹੀ ਬੱਚੇ ਪੜ੍ਹਨਗੇ। ਸਾਨੂੰ ਮਾਂ ਬਾਪ ਨੂੰ ਵੇਖ ਕੇ ਬੱਚਿਆਂ ਨੂੰ ਉੱਧਰ ਹੀ ਲੱਗਣਾ ਅਤੇ ਬੱਚਿਆਂ ਦਾ ਅਸਰ ਮਾਂ ਬਾਪ 'ਤੇ, ਮਾਂ ਬਾਪ ਦਾ ਬੱਚਿਆਂ 'ਤੇ ਅਸਰ ਹੁੰਦਾ ਹੀ ਹੁੰਦਾ। ਸੋ ਅਸੀਂ ਤਾਂ ਕੁਛ ਨਹੀਂ ਕੀਤਾ, ਇਹ ਤਾਂ ਗੁਰੂ ਸਾਹਿਬ ਕਰਨ ਵਾਲੇ ਨੇ। ਅਸੀਂ ਤਾਂ ਆਪਣੇ ਲਾਈਨ 'ਤੇ ਚੱਲੀ ਆਉਂਦੇ ਹਾਂ। ਬੱਚੇ ਦੋ ਵੇਖ ਕੇ ਗ੍ਰਹਿਣ ਥੋੜ੍ਹਾ ਬਹੁਤ ਕੀਤਾ ਅਤੇ ਇਹਨਾਂ ਅਗਾਂਹ ਆਪ ਹੀ ਅਗਾਂਹ ਵਧਣਾ। ਇਹ ਤਾਂ ਕੁਦਰਤ ਦੇ ਕੁਦਰਤ ਦੀ ਦੇਣ ਹੈ, ਕੋਈ ਸਾਡੀ ਕੋਈ ਮੈਂ ਨਹੀਂ ਸਮਝਦਾ ਵੀ ਅਸੀਂ ਸਾਡੀ ਕੋਈ ਦੇਣ ਹੈ ਜੀ।
ਬਿਲਕੁਲ ਜੀ, ਦੇਣ ਤੁਹਾਡੀ, ਤੁਸੀਂ ਤੁਹਾਡੇ ਇਹ ਵਡਮੁੱਲੇ ਵਿਚਾਰ ਨੇ ਕਿ ਤੁਹਾਨੂੰ ਲੱਗਦਾ ਕਿ ਤੁਹਾਡੀ ਕੋਈ ਦੇਣ ਨਹੀਂ ਹੈ, ਪਰ ਅਜਿਹੇ ਬਹੁਤ ਸਾਰੇ ਪਰਿਵਾਰ ਨੇ, ਅਜਿਹੇ ਬਹੁਤ ਸਾਰੇ ਮਾਪੇ ਨੇ ਜੋ ਅੱਜ ਵੀ ਫਰਕ ਧੀਆਂ ਤੇ ਪੁੱਤਾਂ ਦੇ ਵਿੱਚ ਕਰਦੇ ਨੇ, ਜੋ ਅੱਜ ਵੀ ਗੁਰਦੁਆਰੇ ਜਾਣਾ ਸਿਰਫ ਆਪਣੀ ਡੇਲੀ ਰੂਟੀਨ ਦਾ ਹਿੱਸਾ ਸਮਝਦੇ ਨੇ। ਉਹਨਾਂ ਦਾ ਇਹ ਫਰਜ਼ ਨਹੀਂ ਉਹ ਮੰਨਦੇ, ਇਹ ਚੀਜ਼ ਨਹੀਂ ਸਮਝਦੇ ਕਿ ਅਗਰ ਅਸੀਂ ਗੁਰਦੁਆਰੇ ਚੱਲੇ ਹਾਂ ਕਿ ਬਾਣੀ ਅਸੀਂ ਥੋੜ੍ਹੀ ਜਿਹੀ ਸਮਝਣ ਦੀ ਕੋਸ਼ਿਸ਼ ਕਰੀਏ, ਉਹਨੂੰ ਧਾਰਨ ਦੀ ਕੋਸ਼ਿਸ਼ ਕਰੀਏ, ਜਾਂ ਘਰੇ ਆ ਕੇ ਅਸੀਂ ਉੱਥੋਂ ਕੀ ਲੈ ਕੇ ਆਏ ਹਾਂ ਗੁਰੂ ਘਰ ਚੋਂ ਬੱਚਿਆਂ ਨੂੰ ਵੰਡਣ ਦੀ ਕੋਸ਼ਿਸ਼ ਕਰੀਏ। ਪਰ ਹਾਂ, ਇੱਕ ਸ਼ਰਧਾ ਸਾਡੇ ਸਾਰਿਆਂ ਦੇ ਅੰਦਰ ਇਹ ਜ਼ਰੂਰ ਰਹਿੰਦੀ ਹੈ ਕਿ ਅਸੀਂ ਗੁਰਦੁਆਰੇ ਜਾ ਕੇ ਮੱਥਾ ਟੇਕ ਕੇ ਜ਼ਰੂਰ ਆਉਣਾ ਹੈ, ਕਿਉਂਕਿ ਉਹ ਫਿਰ ਸਾਡੀ ਆਤਮਾ ਨੂੰ ਸ਼ਾਂਤੀ ਦਿੰਦਾ, ਉੱਥੇ ਜਾ ਕੇ ਸਾਡੀ ਆਤਮਾ ਨੂੰ ਥੋੜ੍ਹਾ ਜਿਹਾ ਸਕੂਨ ਮਿਲਦਾ, ਸਾਨੂੰ ਇੱਕ ਪੋਜ਼ੀਟਿਵ ਐਨਰਜੀ ਮਿਲਦੀ ਹੈ। ਪਰ ਉਸ ਪੋਜ਼ੀਟਿਵ ਐਨਰਜੀ ਦੇ ਨਾਲ ਨਾਲ ਸਾਨੂੰ ਡਾਈਟ ਦੀ ਵੀ ਲੋੜ ਹੈ, ਤੇ ਡਾਈਟ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਉਹ ਬਾਣੀ ਹੈ। ਤੇ ਉਮੀਦ ਕਰਦਾ ਕਿ ਤੁਸੀਂ ਸਾਰੇ ਉਸ ਡਾਈਟ ਦੇ ਆਦੀ ਜ਼ਰੂਰ ਹੋਵੋਗੇ ਤੇ ਜ਼ਰੂਰ ਆਪ ਬਾਣੀ ਬਾਣੀ ਦੇ ਧਾਰਨੀ ਹੋਵੋਗੇ ਤੇ ਆਪ ਉਸ ਦੇ ਨਾਲ ਜੁੜ ਕੇ ਆਪ ਬਾਣੀ ਕੰਠ ਕਰਨ ਦੀ ਕੋਸ਼ਿਸ਼ ਕਰੋਗੇ, ਉਹਦੇ ਮਤਲਬ ਆਪ ਸਮਝਣ ਦੀ ਕੋਸ਼ਿਸ਼ ਕਰੋਗੇ। ਹੁਣ ਸਮਾਂ ਹੋ ਗਿਆ ਤੁਹਾਡੇ ਸਾਰਿਆਂ ਤੋਂ ਇਜਾਜ਼ਤ ਲੈਣ ਦਾ, ਤੇ ਜਾਂਦੇ ਜਾਂਦਾ ਮੈਂ ਸਾਰੇ ਪਰਿਵਾਰ ਦਾ ਆਪਣੇ ਹੱਥੀਂ ਮੂੰਹ ਜ਼ਰੂਰ ਮਿੱਠਾ ਕਰਵਾਉਣਾ ਚਾਹਾਂਗਾ। ਕੀ ਪਸੰਦ ਹੈ ਜੀ ਤੁਹਾਨੂੰ? ਆ ਲਓ, ਤੁਸੀਂ ਸਾਰੇ ਜਾਣੇ ਮੂੰਹ ਮਿੱਠਾ ਜ਼ਰੂਰ ਕਰੋ। ਧੀ ਆਈ ਹੈ, ਸਭ ਤੋਂ ਵੱਧ ਖੁਸ਼ੀ ਦੀ ਗੱਲ ਇਹ ਹੈ ਕਿ ਤੁਸੀਂ ਪੁੱਤਾਂ ਵਾਂਗ ਉਸ ਦੀ ਲੋਹੜੀ ਮਨਾਈ ਹੈ। ਲਓ ਅੰਕਲ ਜੀ, ਤੇ ਉਮੀਦ ਕਰਦਾ ਤੁਹਾਡਾ ਵੀ ਸਾਰਿਆਂ ਦਾ ਮੂੰਹ ਮਿੱਠਾ ਹੋ ਗਿਆ ਹੋਵੇਗਾ। ਹੁਣ ਆਪਣੇ ਹੋਸਟ ਤੇ ਦੋਸਤ ਪ੍ਰੀਤ ਸੈਣੀ ਨੂੰ ਦਿਓ ਇਜਾਜ਼ਤ, ਬਣੇ ਰਹੋ Gurbani Akhand Bani ਦੇ ਨਾਲ। ਪ੍ਰੋਗਰਾਮ ਚੰਗਾ ਲੱਗਿਆ ਹੋਵੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਅੰਤ ਦੇ ਵਿੱਚ ਇੱਕ ਵਾਰ ਫਿਰ ਤੋਂ ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ। ਧੀਆਂ ਤੇ ਪੁੱਤਾਂ ਦੇ ਵਿੱਚ ਫਰਕ ਕਰਨਾ ਬੰਦ ਕਰੋ। ਘੱਟੋ ਘੱਟ ਪਰਮਾਤਮਾ ਦੇ ਹਵਾਲੇ ਤੋਂ ਜੋ ਲਿਖਿਆ ਗਿਆ ਹੈ, ਜੋ ਕਿਹਾ ਗਿਆ ਹੈ, ਸੋ ਕਿਉ ਮੰਦਾ ਆਖੀਏ ਜਿੱਤ ਜੰਮੇ ਰਾਜਾਨ, ਸੋ ਕਿਉ ਮੰਦਾ ਆਖੀਏ ਜਿੱਤ ਜੰਮੇ ਰਾਜਾਨ, ਉਸ ਚੀਜ਼ ਨੂੰ ਜ਼ਿਹਨ 'ਚ ਰੱਖਿਆ ਕਰੋ। ਜਿਨ੍ਹਾਂ ਨੇ ਰਾਜਿਆਂ ਨੂੰ ਜੰਮਿਆ, ਜਿਸ ਨੇ ਸਾਰੀ ਪ੍ਰ- ਪ੍ਰਕਿਰਤੀ ਬਣਾਈ ਹੈ, ਜਿਸ ਨੇ ਤੁਹਾਨੂੰ ਸਾਨੂੰ ਸਾਰਿਆਂ ਨੂੰ ਜੰਮਿਆ, ਤੇ ਅਸੀਂ ਨੂੰਹ ਬਣਾ ਕੇ ਤਾਂ ਬੜੀ ਖੁਸ਼ੀ ਨਾਲ ਉਹਨੂੰ ਘਰੇ ਲੈ ਆਉਂਦੇ ਹਾਂ। ਤੇ ਧੀ ਹੋਣ ਤੇ ਅਸੀਂ ਕਿਉਂ ਮੱਥੇ ਵੱਟ ਪਾਉਂਦੇ ਹਾਂ? ਅਸੀਂ ਕਿਉਂ ਨਹੀਂ ਸੋਚਦੇ ਸਾਡੀ ਮਾਂ ਵੀ ਕਿਸੇ ਦੀ ਧੀ ਸੀ? ਅਸੀਂ ਕਿਉਂ ਨਹੀਂ ਸੋਚਦੇ ਸਾਡੀ ਪਤਨੀ ਵੀ ਕਿਸੇ ਦੀ ਧੀ ਹੈ? ਅਸੀਂ ਕਿਉਂ ਇਹ ਸੋਚ ਲੈਂਦੇ ਹਾਂ ਕਿ ਸਾਡੇ ਘਰ ਧੀ ਆਈ ਹੈ ਤੇ ਹਾਏ ਹੁਣ ਬੇਗਾਨਾ ਧਨ ਆ ਗਈ ਹੈ, ਕਿਉਂਕਿ ਅਸੀਂ ਉਹ ਵਿਆਹ ਕੇ ਤੋਰਨੀ ਹੈ। ਇਸ ਲਈ ਸਾਨੂੰ ਆਪਣੀ ਸੋਚ ਪਹਿਲਾਂ ਬਦਲਣੀ ਪਏਗੀ। ਅਗਰ ਅਸੀਂ ਆਪਣੇ ਘਰ ਤੋਂ ਆਪਣੀ ਸੋਚ ਬਦਲਣੀ ਸ਼ੁਰੂ ਕਰਾਂਗੇ, ਹੌਲੀ ਹੌਲੀ ਸਾਰਾ ਸਮਾਜ ਆਪਣੇ ਆਪ ਬਦਲ ਜਾਏਗਾ। ਇਸੇ ਦੇ ਨਾਲ ਆਪਣੇ ਹੋਸਟ ਦੇ ਦੋਸਤ ਪ੍ਰੀਤ ਸੈਣੀ ਨੂੰ ਦਿਓ ਇਜਾਜ਼ਤ। ਬਣੇ ਰਹੋ Gurbani Akhand Bani ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।